ਪਿਆਰੇ ਦਰਸ਼ਕੋ, ਤੁਹਾਡੇ ਨਾਲ ਗੱਲ ਕੀਤੀ ਸੀ ਕਾਲੇ ਦੀਆਂ ਸ਼ਰਾਰਤਾਂ ਦੀ ਤੇ ਉਸ ਤੋਂ ਅੱਗੇ ਅੱਜ ਫਿਰ ਗੱਲ ਕਰਨ ਲੱਗਿਆ ਹਾਂ। ਕਾਲੇ ਦੀਆਂ ਸ਼ਰਾਰਤਾਂ ਹੁਣ ਤੱਕ ਸਾਰੇ ਪਿੰਡ ਵਿੱਚ ਬਹੁਤ ਮਸ਼ਹੂਰ ਹੋ ਚੁੱਕੀਆਂ ਸੀ। ਉਹਨਾਂ ਵੇਲਿਆਂ ਦੇ ਵਿੱਚ ਜਦੋਂ ਕੋਈ ਬੰਦਾ ਕਿਸੇ ਜ਼ਿਮੀਂਦਾਰ ਨਾਲ ਕੰਮ 'ਤੇ ਲੱਗਦਾ ਸੀ ਤੇ ਉਹਨੂੰ ਸੀਰੀ ਇਸੇ ਕਰਕੇ ਕਿਹਾ ਜਾਂਦਾ ਸੀ ਵੀ ਉਹਦਾ ਹਿੱਸਾ ਹੁੰਦਾ ਸੀ ਜ਼ਮੀਨ ਦੀ ਫਸਲ ਵਿੱਚ, ਅਤੇ ਹਿੱਸਾ ਉਹ ਕਿੱਲਿਆਂ ਦੇ ਹਿਸਾਬ ਨਾਲ ਦਿੱਤਾ ਜਾਂਦਾ ਸੀ, ਕਿੰਨੇ ਕਮਾਂ ਪੈਲੀ ਹੈ ਅਤੇ ਕਿੰਨਵਾਂ ਹਿੱਸਾ ਦੇਣਾ ਹੈ। ਅਤੇ ਇਸ ਤਰ੍ਹਾਂ ਉਹਦੀ ਰੋਟੀ ਹੁੰਦੀ ਸੀ ਘਰੇ। ਇੱਕ ਜ਼ਿਮੀਂਦਾਰ ਨਾਲ ਬਿੰਦਰ ਨਾਂ ਦਾ ਇੱਕ ਬੰਦਾ ਕੰਮ 'ਤੇ ਲੱਗਿਆ ਅਤੇ ਉਹਦੇ ਘਰ ਦੀ ਨੇ ਸਵੇਰ ਵੇਲੇ ਰੋਟੀ ਪਕਾਈ ਅਤੇ ਰੋਟੀ ਲੈ ਕੇ ਜਦੋਂ ਖੇਤ ਨੂੰ ਜਾਂਦੀ ਸੀ ਅਤੇ ਉਸ ਵੇਲੇ ਜੂਹਾਂ ਬਹੁਤ ਲੰਮੀਆਂ ਸੀਗੀਆਂ, ਵਾਟ ਬਹੁਤ ਪੈਂਦੀ ਸੀ ਖੇਤ, ਅਤੇ ਅੱਗੋਂ ਕਾਲਾ ਮਿਲ ਗਿਆ ਤੁਰਿਆ ਆਉਂਦਾ। ਉਹਨੂੰ ਕਹਿੰਦਾ, ਤਾਈ, ਤਾਏ ਦੀ ਦੁਖਦੀ ਹੈ ਜਾੜ, ਅਤੇ ਉਹਨੇ ਆਖਿਆ ਦਲੀਆ ਰਿੰਨ੍ਹ ਕੇ ਲਿਆਇਓ, ਰੋਟੀ ਨਹੀਂ ਖਾਧੀ ਜਾਣੀ। ਅਤੇ ਪ੍ਰੀਤੋ ਕਹਿੰਦੀ, ਹੁਣ ਤਾਂ ਪੁੱਤ ਮੈਂ ਕਿੰਨੀ ਵਾਟ ਆ ਗਈ। ਕਹਿੰਦਾ, ਤਾਈ ਮੈਂ ਤਾਂ ਕਹਿਣਾ ਸੀਗਾ, ਕਹਿ ਦਿੱਤਾ, ਅੱਗੇ ਤੇਰੀ ਮਰਜ਼ੀ ਹੈ ਵੀ ਦਲੀਆ ਲਿਜਾਣਾ ਜਾਂ ਰੋਟੀ ਲਿਜਾਣੀ ਹੈ, ਫਿਰ ਮੈਨੂੰ ਦੋਸ਼ ਨਾ ਦੇਵੀਂ ਕੋਈ। ਉੱਥੋਂ ਪ੍ਰੀਤੋ ਵਿਚਾਰੀ ਮੁੜ ਕੇ ਘਰੇ ਗਈ, ਜਾ ਕੇ ਦਲੀਆ ਦਲਿਆ ਉਹਨੇ, ਫਿਰ ਰਿੰਨ੍ਹਿਆ। ਉਦੋਂ ਤੱਕ ਦੁਪਹਿਰ ਆ ਗਿਆ। ਉਦੋਂ ਔਰਤਾਂ ਕੀ ਕਰਦੀਆਂ ਸੀ ਵੀ ਆਪਦੀ ਰੋਟੀ ਵੀ ਨਾਲ ਹੀ ਲੈ ਜਾਂਦੀਆਂ ਸੀ, ਬੰਦੇ ਨੂੰ ਰੋਟੀ ਖਵਾ ਕੇ ਫਿਰ ਆਪ ਖਾ ਲੈਂਦੀਆਂ। ਉਹ ਸੋਚਦੀਆਂ ਸੀ ਵੀ ਜੇ ਮੈਂ ਘਰੋਂ ਰੋਟੀ ਖਾ ਕੇ ਤੁਰੀ ਤਾਂ ਉਦੋਂ ਨੂੰ ਉਹਨੂੰ ਦੁਪਹਿਰਾ ਆ ਜਾਊਗਾ, ਰੋਟੀ ਲੇਟ ਹੋ ਜੂਗੀ, ਅਤੇ ਉੱਥੇ ਹੀ ਖਾ ਕੇ ਰੋਟੀ ਆਪਦੀ ਅਤੇ ਫਿਰ ਸਭ ਭਾਂਡੇ ਸਾਫ਼ ਕਰਕੇ ਲੈ ਆਉਂਦੀਆਂ ਸੀ ਘਰ ਨੂੰ। ਇਸ ਤਰ੍ਹਾਂ ਪ੍ਰੀਤੋ ਨੇ ਆਪਦੀ ਰੋਟੀ ਤਾਂ ਨਾਲ ਬੰਨ੍ਹ ਲਈ ਅਤੇ ਦਲੀਆ ਉਹਦਾ ਪਾ ਲਿਆ ਆਪਦੇ ਘਰ ਵਾਲੇ ਵਾਸਤੇ, ਅਤੇ ਜਦੋਂ ਖੇਤ ਪਹੁੰਚੀ ਉਦੋਂ ਨੂੰ ਦੁਪਹਿਰ ਪੂਰੀ ਆ ਚੁੱਕੀ ਸੀ। ਅਤੇ ਬਿੰਦਰ ਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਪ੍ਰੀਤੋ ਦੇ ਜਾਂਦੀ ਦੇ ਗੁੱਟ ਗੁੱਤ ਨੂੰ ਵੱਟ ਦੇ ਲਿਆ। ਉਹ ਕਹਿੰਦੀ, ਮੈਨੂੰ ਦੱਸ ਤਾਂ ਸਹੀ ਗੱਲ ਕੀ ਹੈ? ਕਹਿੰਦਾ, ਗੱਲ ਕੀ ਹੈ, ਇਹ ਹੁਣ ਰੋਟੀ ਦਾ ਵੇਲਾ ਹੈ? ਕਹਿੰਦੀ, ਮੈਨੂੰ ਤਾਂ ਕਾਲੇ ਨੇ ਉੱਥੋਂ ਮੋੜਿਆ ਫਲਾਣੇ ਥਾਂ ਤੋਂ, ਕਹਿੰਦਾ ਕਿ ਤਾਏ ਦੀ ਜਾੜ ਦੁਖਦੀ ਹੈ ਅਤੇ ਦਲੀਆ ਰਿੰਨ੍ਹ ਕੇ ਲਿਜਾ, ਅਤੇ ਆਹ ਮੈਂ ਤੇਰੇ ਵਾਸਤੇ ਦਲੀਆ ਰਿੰਨ੍ਹ ਕੇ ਲਿਆਈ ਹਾਂ। ਚਲੋ ਬੰਦਾ ਚੁੱਪ ਕਰ ਗਿਆ, ਜਿਹੜੀ ਹੋਣੀ ਸੀ ਹੋ ਗਈ। ਰੋਟੀ ਉਹ ਰਲ ਮਿਲ ਕੇ ਦੋਵਾਂ ਨੇ ਖਾ ਲਈ ਜਿਹੜੀ ਪ੍ਰੀਤੋ ਲੈ ਕੇ ਗਈ ਸੀ, ਕੋਈ ਦਲੀਆ ਖਾ ਲਿਆ ਦੋਵਾਂ ਨੇ, ਅਤੇ ਇਸ ਤਰ੍ਹਾਂ ਉਹ ਦਿਨ ਟੱਪ ਗਿਆ। ਅਤੇ ਕਾਲਾ ਸ਼ਰਾਰਤ ਉਦੋਂ ਕਰਦਾ ਸੀ ਜਦੋਂ ਪਿਛਲੀ ਵਾਰ ਲੋਕੀ ਭੁੱਲ ਜਾਂਦੇ ਸੀ। ਕਈ।
ਬੰਦਿਆਂ ਦਾ ਜਿਨ੍ਹਾਂ ਦੇ ਖੇਤ ਉਹ ਲੱਗਿਆ ਸੀ, ਬਿੰਦਰ ਕੰਮ ਕਰਦਾ ਸੀ, ਉਹਨਾਂ ਦਾ ਚਾਚਾ ਘਰੇ ਹੁੰਦਾ ਸੀਗਾ, ਉਹ ਲਿਜਾਂਦਾ ਸੀ ਰੋਟੀ ਉਹਨਾਂ ਦੀ। ਅਤੇ ਜਦੋਂ ਉਹ ਚਾਚਾ ਰੋਟੀ ਲੈ ਕੇ ਜਾਣ ਲੱਗਾ ਤਾਂ ਅੱਗੋਂ ਕਾਲਾ ਮਿਲ ਗਿਆ। ਉਹਨੂੰ ਕਹਿੰਦਾ, ਬਾਬਾ ਜੀ, ਚਾਚੇ ਹੋਰਾਂ ਨੇ ਆਖਿਆ ਸੁਹਾਗੀ ਚਾਹੀਦੀ ਆ ਖੇਤ, ਅਤੇ ਤੁਸੀਂ ਸੁਹਾਗੀ ਲੈ ਕੇ ਜਾਓ ਖੇਤ। ਕਹਿੰਦਾ, ਸ਼ੇਰਾ, ਹੁਣ ਤਾਂ ਮੈਂ ਕਿੰਨੀ ਵਾਟ ਆ ਚੁੱਕਿਆ, ਇੱਥੋਂ ਮੁੜ ਕੇ ਮੈਂ ਸੁਹਾਗੀ ਲੈਣ ਗਿਆ ਅਤੇ ਫਿਰ ਤਾਂ ਦੁਪਹਿਰਾ ਆ ਜਾਊਗਾ। ਕਹਿੰਦਾ, ਬਾਬਾ ਜੀ, ਮੈਂ ਤਾਂ ਕਹਿਣਾ ਸੀ, ਕਹਿ ਦਿੱਤਾ, ਅੱਗੇ ਤੁਹਾਡੀ ਮਰਜ਼ੀ ਹੈ ਬਈ ਲਿਜਾਣੀ ਹੈ ਜਾਂ ਨਹੀਂ ਲਿਜਾਣੀ। ਜੇ ਉਹਨਾਂ ਨੇ ਕੁਛ ਗਏ ਨੂੰ ਆਖਿਆ, ਫਿਰ ਮੈਨੂੰ ਦੋਸ਼ ਨਾ ਦਿਆ ਜੇ, ਸਾਨੂੰ ਤਾਂ ਮੈਨੂੰ ਤਾਂ ਸੁਨੇਹਾ ਨਹੀਂ ਦਿੱਤਾ ਸੀ। ਇਸ ਤਰ੍ਹਾਂ ਉਹਨੇ ਉਹ ਬਜ਼ੁਰਗ ਨੂੰ ਉੱਥੋਂ ਅੱਧ 'ਚੋਂ ਮੋੜਿਆ, ਘਰੇ ਆਇਆ, ਨਾਲੇ ਉਹਦੇ ਕੋਲ ਰੋਟੀ ਅਤੇ ਨਾਲੇ ਸੁਹਾਗੀ ਧਰੀ ਸਿਰ 'ਤੇ, ਅਤੇ ਇਸ ਤਰ੍ਹਾਂ ਉਹ ਵਿਚਾਰਾ ਮਸਾਂ ਦੁਪਹਿਰ ਨੂੰ ਉੱਥੇ ਖੇਤ ਪਹੁੰਚਿਆ। ਅੱਗੋਂ ਉਹਨਾਂ ਮੁੰਡਿਆਂ ਨੇ ਲਾਹ ਪਾ ਕੀਤੀ ਉਹਦੀ, ਕਹਿੰਦੇ, ਚਾਚਾ, ਇਹ ਕੋਈ ਰੋਟੀ ਦਾ ਵੇਲਾ? ਤੈਨੂੰ ਪਤਾ ਸੀ ਵੀ ਰੋਟੀ ਅਸੀਂ ਸਦਿਆਂ ਖਾਂਦੇ ਹਾਂ, ਆਪਣੀ ਰੋਟੀ ਸਭ ਤੋਂ ਪਹਿਲਾਂ ਆਉਂਦੀ ਹੈ, ਅਤੇ ਤੂੰ ਇਹ ਕੀ ਕੀਤਾ? ਕਹਿੰਦਾ, ਮੈਨੂੰ ਤਾਂ ਉੱਥੋਂ ਇੱਕ ਮੁੰਡੇ ਨੇ ਮੋੜਤਾ ਸੀਗਾ, ਕਹਿੰਦਾ ਕਿ ਵੀ ਚਾਚੇ ਹੋਰਾਂ ਨੇ ਸੁਹਾਗੀ ਮੰਗਾਈ ਹੈ ਅਤੇ ਮੈਂ ਆਵੇ ਸੁਹਾਗੀ ਚੱਕ ਕੇ ਲਿਆ ਨਾਲ, ਇੰਨੀ ਵਾਟੋਂ ਮੁੜ ਕੇ ਮੈਂ ਗਿਆ ਅਤੇ ਫਿਰ ਉੱਥੋਂ ਸੁਹਾਗੀ ਖੇ ਪਿੰਡੋਂ ਘ ਘਰੋਂ ਚੱਕ ਕੇ ਲਿਆਇਆ ਅਤੇ ਆਹ ਨਾਲ ਸੁਹਾਗੀ ਚੱਕੀ, ਨਾਲੇ ਰੋਟੀ ਚੱਕੀ, ਮਸਾਂ ਮੈਂ ਤਾਂ ਪਹੁੰਚਿਆ ਇੱਥੇ, ਅਤੇ ਤੁਸੀਂ ਅੱਗੋਂ ਕੀ ਆਖਿਆ? ਉਹ ਕਹਿੰਦੇ, ਸਾਨੂੰ ਕੀ ਪਤਾ ਵੀ ਤੂੰ ਕੀ ਕਰਦਾ ਫਿਰਦਾ। ਇਸ ਤਰ੍ਹਾਂ ਕਾਲੇ ਦੀਆਂ ਸ਼ਰਾਰਤਾਂ ਹੋਰ ਪਿੰਡ ਦੇ ਵਿੱਚ ਮਸ਼ਹੂਰ ਹੁੰਦੀਆਂ ਗਈਆਂ। ਉਹਨਾਂ ਵੇਲਿਆਂ ਦੇ ਵਿੱਚ ਛੱਪੜਾਂ ਦੇ ਪੱਤਣਾਂ 'ਤੇ ਅਕਸਰ ਵੱਡੇ ਵੱਡੇ ਦਰੱਖਤ ਲੱਗੇ ਹੁੰਦੇ ਸੀ, ਬੋਹੜ, ਪਿੱਪਲ, ਅਤੇ ਉੱਥੇ ਛਾਵੇਂ ਲੋਕ ਬੈਠ ਕੇ ਦੁਪਹਿਰੇ ਤਾਸ਼ ਖੇਡਦੇ ਰਹਿੰਦੇ ਸੀਗੇ, ਕਿਉਂਕਿ ਛੱਪੜਾਂ ਦੇ ਪੱਤਣਾਂ 'ਤੇ ਮੌਸਮ ਠੰਡਾ ਰਹਿੰਦਾ ਸੀਗਾ, ਹਵਾ ਆਉਂਦੀ ਤਾਂ ਛੱਪੜ ਦੇ ਉੱਤੋਂ ਦੀ ਠੰਡੀ ਆਉਂਦੀ। ਇਸ ਤਰ੍ਹਾਂ ਉੱਥੇ ਬੈਠੇ ਤਾਸ਼ ਖੇਡੀ ਜਾਂਦੇ ਹੁੰਦੇ ਸੀ ਲੋਕ। ਅਤੇ ਇੱਕ ਉੱਥੇ ਆ ਕੇ ਬੰਦਾ ਸੌਂ ਗਿਆ। ਉਹ ਕਾਲੇ ਹੋਰਾਂ ਨੇ ਵੇਖਿਆ ਵੀ ਇਹ ਤਾਂ ਸੁੱਤਾ ਪਿਆ, ਅਤੇ ਸੁੱਤਾ ਪਿਆ ਘਰਾੜੇ ਮਾਰੀ ਜਾਵੇ। ਜਦੋਂ ਬੰਦਾ ਮੂੰਹ ਢੱਡਿਆ ਜਾਂਦਾ ਬੰਦੇ ਦਾ ਸੁੱਤੇ ਪਏ ਦਾ, ਤਾਂ ਅਕਸਰ ਉਹ ਘਰਾੜਾ ਮਾਰਦਾ ਹੈ, ਅਤੇ ਉਹ ਬੰਦਾ ਘਰਾੜੇ ਮਾਰੀ ਜਾਵੇ ਅਤੇ ਕਾਲੇ ਨੇ ਛੱਪੜ 'ਚੋਂ ਭਰ ਕੇ ਬੁੱਕ ਉਹਦੇ ਮੂੰਹ 'ਚ ਪਾ ਦਿੱਤਾ। ਉਹਨੂੰ ਵਿਚਾਰੇ ਨੂੰ ਆਥਰੂ ਆਇਆ, ਗਲਗੋਚਾ ਕਰ ਲੈਂਦਾ ਲੈਂਦਾ ਉੱਠਿਆ ਭੱਜ ਕੇ, ਕਿਹਨੇ ਮਾਰਿਆ ਸੀ, ਉਦੋਂ ਨੂੰ ਕਾਲਾ ਭੱਜ ਗਿਆ ਉੱਥੋਂ।